Punjab ਦੇ ਵਿੱਚ OPD ਦੇ ਵਿੱਚ ਡਾਕਟਰਾਂ ਨੇ ਸਟ੍ਰਾਈਕ ਕੀਤੀ ਹੋਈ ਹੈ। ਹੜਤਾਲ ਦੇ ਕਾਰਨ ਜਿੱਥੇ ਇੱਕ ਪਾਸੇ ਬਿਮਾਰ ਮਰੀਜ਼ ਦਵਾਈ ਲੈਣ ਤੋਂ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਵਾਈ ਨਹੀਂ ਮਿਲ ਰਹੀ, ਜਿਸ ਕਾਰਨ ਨਸ਼ੇ ਦੇ ਆਦੀ ਮਰੀਜ਼ ਜੋ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੇ ਵੀ ਆਪਣਾ ਦੁੱਖੜਾ ਰੋਇਆ ਹੈ। ਇੱਕ ਮਰੀਜ਼ ਨੇ ਤਾਂ ਸਰਕਾਰ ਨੂੰ ਵੀ ਇੱਕ ਪਾਸੇ ਇਸ ਦਾ ਜ਼ਿੰਮੇਵਾਰ ਦੱਸਿਆ ਤੇ ਦੂਜੇ ਪਾਸੇ ਡਾਕਟਰਾਂ ਨੂੰ ਵੀ ਇਸ ਦਾ ਜ਼ਿੰਮੇਵਾਰ ਦੱਸਿਆ, ਕਿਉਂਕਿ ਉਹਨਾਂ ਦੀ ਮਜਬੂਰੀ ਜੋ ਹੈ, ਉਹਨਾਂ ਦੇ ਹੱਲ ਲਈ ਹੋਰ ਕੋਈ ਰਸਤਾ ਹੀ ਨਹੀਂ ਹੈ। ਨਸ਼ਾ ਛੁਡਾਊ ਕੇਂਦਰ ਵਿੱਚ ਆਏ ਪਰ ਉਹਨਾਂ ਨੂੰ ਦਵਾਈ ਨਹੀਂ ਮਿਲੀ ਹੈ, ਜਿਸ ਤੋਂ ਬਾਅਦ ਉਹ ਪਰੇਸ਼ਾਨ ਹੋ ਰਹੇ ਨੇ। ਤੁਸੀਂ ਵੀ ਸੁਣੋ ਉਹਨਾਂ ਨੇ ਕੀ ਕਿਹਾ।
ਹਾਂਜੀ, ਨਸ਼ਾ ਛਡਾਊ ਕੇਂਦਰ ਚ ਆਏ ਸੀ ਉਰੇ, ਹਫ਼ਤੇ ਬਾਅਦ ਦਵਾਈ ਮਿਲਦੀ ਆ। ਅੱਗੇ ਹਰੇਕ ਛੁੱਟੀ ਨੂੰ ਉਹ ਵੀ ਦੇ ਦਿੰਦੇ ਨੇ, ਅੱਜ ਉਹ ਵੀ ਬੰਦ ਕਰ ਰੱਖੀ ਇਹਨਾਂ ਨੇ। ਕਹਿੰਦੇ ਬੰਦ ਆ, ਸੋਮਵਾਰ ਤੱਕ ਮਿਲਦੀ ਨਹੀਂ। ਕਿੱਧਰ ਜਾਵਾਂਗੇ ਅਸੀਂ ਹੁਣ? ਪਰੇਸ਼ਾਨੀ ਪੂਰੀ ਹੋ ਰਹੀ ਆ, ਲੂਜ ਮੋਸ਼ਨ ਲੱਗ ਰਹੇ ਨੇ, ਖੜਿਆ ਜਾਂਦਾ ਨਹੀਂ। ਸਰਕਾਰ ਨੂੰ ਵੀ ਮੰਨਣੇ ਚਾਹੀਦੇ ਨੇ, ਇਹ ਵੀ ਗੌਰ ਕਰਨ ਵੀ ਜਿਹੜੇ ਅਮਲੀ ਨੇ ਉਹ ਕਿੱਧਰ ਜਾਣਗੇ। ਡਾਕਟਰਾਂ ਨੂੰ ਵੀ ਸੋਚਣਾ ਚਾਹੀਦਾ ਇਹ ਗੱਲ ਨਾ, ਸਰਕਾਰ ਨਾਲ ਟੱਕਰ ਆ, ਬੰਦ ਰੱਖਣ ਸਾਰਾ ਕੁਝ। ਜਾਂ ਤਾਂ ਇਹ ਸਰਕਾਰ ਚਲਾਉਂਦੀ ਉਹਨਾਂ ਕੰਮ, ਜੇ ਚਲਾ ਤਾਂ ਫਿਰ ਹੁਣ ਕਿਉਂ ਪ੍ਰੋਬਲਮ ਚ ਪਾ ਰਹੀ ਆ? ਡੇਲੀ ਦਾ 100 200 ਬੰਦਾ ਆਉਂਦਾ, ਬਾਹਲਾ ਔਖਾ ਹੋ ਰਿਹਾ। ਸਰਕਾਰ ਨੂੰ ਕੀ ਅਪੀਲ ਕਰਨੀ ਆ ਵੀ ਅੱਗੇ ਨੂੰ ਇਹਨੂੰ ਸਾਲੀ ਨੂੰ ਵੋਟਾਂ ਹੀ ਨਾ ਪਾਓ।